ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ ਸਹੋਤਾ, Reservation Chor ਫ਼ੜੋ ਪੱਕਾ ਮੋਰਚਾ ਮੋਹਾਲੀ, ਕੋਰ ਕਮੇਟੀ ਮੈਂਬਰ। ਸਾਥੀਓ, ਇਹ ਮੋਰਚਾ ਪਿਛਲੇ ਸਾਲ ਵੀਹ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਡਾਇਰੈਕਟਰ ਸੋਸ਼ਲ ਵੈਲਫੇਅਰ ਦੇ ਦਫ਼ਤਰ ਦੇ ਥੱਲੇ ਲਾਇਆ ਗਿਆ ਸੀ ਔਰ ਹੁਣ ਇਹ ਮੋਰਚਾ ਇੱਕੀ ਦਸੰਬਰ ਤੋਂ ਸੱਤ ਫੇਸ ਦੀਆਂ ਲਾਈਟਾਂ ਤੇ ਗੁਰਦੁਆਰਾ ਅੰਬ ਸਾਹਿਬ ਕੋਲੇ ਪੱਕੇ ਤੌਰ ਤੇ ਲੱਗਾ ਹੋਇਆ। ਇਸ ਮੋਰਚੇ 'ਚ ਅਸੀਂ ਉਹਨਾਂ ਚੋਰਾਂ ਨੂੰ ਫੜ ਰਹੇ ਹਾਂ ਜਿਨ੍ਹਾਂ ਨੇ ਐਸਸੀ, ਬੀਸੀ, ਅੰਗਹੀਨ ਜਾਅਲੀ ਸਰਟੀਫਿਕੇਟ ਬਣਾ ਕੇ ਸਰਕਾਰੀ ਨੌਕਰੀਆਂ, ਸਰਕਾਰੀ ਸਹੂਲਤਾਂ ਪ੍ਰਾਪਤ ਕੀਤੀਆਂ ਹੋਈਆਂ ਔਰ ਬੜਾ ਭਰਵਾਂ ਹੁੰਗਾਰਾ ਪੰਜਾਬ 'ਚੋਂ ਮਿਲ ਰਿਹਾ ਹੈ। ਔਰ ਹੋਰ ਵੀ ਅਜੇ ਇਹ ਲੋਕ ਫੜਨ ਦੇ ਜਿਹੜੇ ਅਸੀਂ ਫੜ ਰਹੇ ਹਾਂ, ਬਹੁਤ ਸਾਰੀਆਂ ਸ਼ਿਕਾਇਤਾਂ ਸਾਡੇ ਕੋਲੇ ਦਾਖਲ ਹੋ ਰਹੀਆਂ। ਇਸ ਮੋਰਚੇ ਦੇ ਵਿੱਚ ਬਹੁਤ ਸਾਰੇ ਪੰਜਾਬ ਦੇ, ਚੰਡੀਗੜ੍ਹ ਦੇ ਲੋਕਾਂ ਨੇ ਸਾਡੇ ਮੋਰਚੇ ਦੇ ਵਿੱਚ ਆਰਥਿਕ ਮਦਦ ਕੀਤੀ ਹੈ, ਕਿਉਂਕਿ ਮੋਰਚੇ ਜਿਹੜੇ ਕਿਸਾਨਾਂ ਦੇ ਮੋਰਚੇ ਲੱਗਦੇ ਆ ਤਾਂ ਉੱਥੇ ਵੀ ਵਿਦੇਸ਼ਾਂ ਤੋਂ ਫੰਡਿੰਗ ਹੁੰਦੀ ਹੈ, ਪਰ ਸਾਨੂੰ ਤਾਂ ਸਾਡੇ ਐਸਸੀ ਸਮਾਜ ਨੇ, ਆਮ ਸ਼੍ਰੇਣੀਆਂ ਨੇ ਸਾਨੂੰ ਜਿੰਨੀ ਕੁ ਮਦਦ ਕੀਤੀ, ਅਸੀਂ ਉਹਦੇ ਧੰਨਵਾਦੀ ਹਾਂ। ਔਰ ਇਹ ਮਦਦ ਤੋਂ ਬਿਨਾਂ ਮੋਰਚੇ ਚੱਲਦੇ ਵੀ ਨਹੀਂ। ਜਿੱਥੇ ਮੋਰਚੇ ਲੱਗਣ ਤੇ ਆਮ ਲੋਕਾਂ ਨੂੰ ਕੋਈ ਵਿਘਨ, ਮਤਲਬ ਸਮੱਸਿਆ ਹੈ, ਸਾਡੇ ਇਸ ਮੋਰਚੇ ਦੀ ਪੰਜਾਬ ਜਾਂ ਮੋਹਾਲੀ ਦੇ ਲੋਕਾਂ ਨੂੰ, ਚੰਡੀਗੜ੍ਹ ਦੇ ਲੋਕਾਂ ਨੂੰ ਆਉਣ ਜਾਣ ਦੀ ਕੋਈ ਸਮੱਸਿਆ ਨਹੀਂ ਹੈ, ਕਿਉਂਕਿ ਅੱਜ ਜਿਹੜਾ ਲੋਕ ਇਹ ਪ੍ਰਚਾਰ ਕਰ ਰਹੇ ਹੈ, ਮੋਰਚੇ ਤੇ ਦੋਸ਼ ਲਾ ਰਹੇ ਹੈ ਕਿ ਲੋਕਾਂ ਨੂੰ ਕੋਈ ਸਮੱਸਿਆ ਆਉਂਦੀ ਹੈ, ਮੈਂ ਉਹਨਾਂ ਸਾਰੇ ਲੋਕਾਂ ਤੋਂ, ਜੇ ਕਿਸੇ ਨੂੰ ਸਮੱਸਿਆ ਆਈ ਹੈ, ਮੋਰਚੇ ਵੱਲੋਂ ਮਾਫੀ ਵੀ ਮੰਗਦਾ, ਪਰ ਮੋਰਚਾ ਸਾਡਾ ਜਿਹੜਾ ਹੈਗਾ ਬੜੇ ਸੇਫ ਥਾਂ ਤੇ ਲੱਗਾ, ਜਿੱਥੇ ਆਮ ਲੰਘਣ ਵਾਲੇ ਲੋਕਾਂ ਨੂੰ ਅਸੀਂ ਕੋਈ ਤਕਲੀਫ ਨਹੀਂ ਦਿੰਦੇ। ਸੋ ਸਾਥੀਓ, ਇਹ ਮੋਰਚਾ ਲੰਮਾ ਸਮਾਂ ਚੱਲੂਗਾ, ਕਿਉਂਕਿ ਅਜੇ ਬੜਾ ਸਾਰਾ ਸਮਾਜ ਵਿੱਚ ਕੰਮ ਕਰਨ ਵਾਲਾ ਔਰ ਇਹਨਾਂ ਲੋਕਾਂ ਨੂੰ, ਜਿਹੜੇ ਲੋਕ ਜਾਅਲੀ ਸਰਟੀਫਿਕੇਟ ਬਣਾ ਰਹੇ ਆ ਔਰ ਪੰਜਾਬ ਦੇ ਮੰਤਰੀ, ਪੰਜਾਬ ਦੇ ਐਮਐਲਏ, ਜਿਨ੍ਹਾਂ ਨੇ ਇਹਨਾਂ ਲੋਕਾਂ ਦਾ ਸਾਥ ਦਿੱਤਾ ਜਾਂ ਅੱਜ ਵੀ ਦੇ ਰਹੇ ਆ, ਅੱਜ ਵੀ ਸਰਕਾਰ ਜਿਹੜੀ ਹੈ ਇਹਨਾਂ ਤੇ ਬੋਲ ਨਹੀਂ ਰਹੀ, ਇਹਨਾਂ ਦੇ ਵਿਰੁੱਧ ਪਰਚੇ ਨਹੀਂ ਦਰਜ ਕਰ ਰਹੀ। ਅਸੀਂ ਇਹ ਮੋਰਚਾ ਲਗਾਤਾਰ ਚਲਾਈ ਰੱਖਾਂਗੇ ਔਰ ਕਿਸੇ ਵੀ ਦੇਸ਼ ਵਾਸੀ ਨੂੰ ਸਾਡੇ ਮੋਰਚੇ ਦੀ ਕੋਈ ਸਮੱਸਿਆ ਨਹੀਂ ਆਊਗੀ, ਕਿਉਂਕਿ ਸਾਡੀ ਸਰਕਾਰ ਨਾਲ ਲੜਾਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।